ਮੌਸਮ ਬਦਲ ਰਿਹਾ ਹੈ ਤੇ ਮੌਸਮ ਬਦਲਣ ਦੇ ਨਾਲ ਕਈ ਨਵੇਂ ਫਰੂਟ, ਕਈ ਨਵੀਆਂ ਸਬਜ਼ੀਆਂ ਆਉਂਦੀਆਂ ਨੇ ਤੇ ਇਹਨਾਂ ਮੌਸਮੀ ਸਬਜ਼ੀਆਂ ਔਰ ਫਲਾਂ ਦਾ ਸਾਨੂੰ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਸਿੰਘਾੜਿਆਂ ਬਾਰੇ। ਜੀ ਹਾਂ, ਪਹਿਲਾਂ ਤਾਂ ਜ਼ਰੂਰ ਕਮੈਂਟ ਕਰਕੇ ਤੁਸੀਂ ਦੱਸਣਾ ਕਿ ਤੁਹਾਡੇ ਏਰੀਆ ਦੇ ਵਿੱਚ ਸਿੰਘਾੜੇ ਮਿਲਦੇ ਨੇ, ਤੁਸੀਂ ਖਾਂਦੇ ਹੋ, ਕਿਸ ਤਰ੍ਹਾਂ ਨਾਲ ਤੁਸੀਂ ਇਹ ਖਾਣਾ ਪਸੰਦ ਕਰਦੇ ਹੋ? ਕਿਉਂਕਿ ਸਿੰਘਾੜਿਆਂ ਦੀ ਗੱਲ ਕਰੀਏ ਤਾਂ ਸਿੰਘਾੜਿਆਂ ਦਾ ਆਟਾ ਜਿਹੜਾ ਹੈ, ਉਸਦੀ ਰੋਟੀ ਵਰਤ ਦੇ ਵਿੱਚ ਬਣਾ ਕੇ ਖਾਈ ਜਾਂਦੀ ਹੈ। ਕਈ ਜੋ ਹੈ ਸਿੰਘਾੜਿਆਂ ਦੀ ਚਾਟ ਬਣਾ ਕੇ ਖਾਂਦੇ ਨੇ, ਉਬਾਲ ਕੇ ਖਾਂਦੇ ਨੇ ਜਾਂ ਫਿਰ ਐਵੇਂ ਹੀ ਇਸ ਦਾ ਛਿਲਕਾ ਉਤਾਰ ਕੇ ਵੀ ਖਾਇਆ ਜਾ ਸਕਦਾ ਹੈ। ਸਵਾਦ ਤਾਂ ਇਸ ਦਾ ਹੈ ਹੀ, ਪਰ ਨਾਲ ਹੀ ਇਹ ਬਹੁਤ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ। ਅੱਜ ਇਹੀ ਗੁਣਾਂ ਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਇਸ ਮੌਸਮ ਦੇ ਵਿੱਚ ਸਿੰਘਾੜੇ ਮਿਲਣੇ ਸ਼ੁਰੂ ਹੋ ਜਾਂਦੇ ਨੇ, ਤਾਂ ਤੁਸੀਂ ਵੀ ਜ਼ਰੂਰ ਇਸ ਨੂੰ ਖਾਓ ਤੇ ਇਸ ਦੇ ਜਿਹੜੇ ਸਿਹਤ ਦੇ ਲਈ ਫਾਇਦੇ ਨੇ, ਇਹਨਾਂ ਦਾ ਫਾਇਦਾ ਤੁਸੀਂ ਲੈ ਸਕਦੇ ਹੋ। ਅਗਰ ਆਪਾਂ ਸਿੰਘਾੜਿਆਂ ਦੇ ਫਾਇਦੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਹਾਨੂੰ ਬਹੁਤ ਚੰਗੀ ਮਾਤਰਾ ਦੇ ਵਿੱਚ ਵਿਟਾਮਿਨ ਸੀ ਮਿਲ ਜਾਂਦਾ ਹੈ, ਮੈਗਨੀਜ਼ ਮਿਲਦਾ ਹੈ, ਪ੍ਰੋਟੀਨ ਮਿਲਦਾ ਹੈ, ਥਾਇਮਿਨ ਮਿਲ ਜਾਂਦਾ ਹੈ। ਤੇ ਅੱਗੋਂ ਅਗਰ ਅਸੀਂ ਗੱਲ ਕਰੀਏ ਸਾਡੇ ਕਿਹੜੇ-ਕਿਹੜੇ ਹੈਲਥ ਇਸ਼ੂਜ਼ ਦੇ ਲਈ ਇਹ ਬਹੁਤ ਬੈਨੀਫੀਸ਼ੀਅਲ ਰਹਿ ਸਕਦਾ ਹੈ, ਤਾਂ ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਵੀ ਥਾਇਰਾਇਡ ਦੀ ਪ੍ਰੋਬਲਮ ਹੈ, ਥਾਇਰਾਇਡ ਦੇ ਵਿੱਚ ਦੇਖੋ ਆਇਓਡੀਨ ਦੀ ਕਮੀ ਕਿਤੇ ਨਾ ਕਿਤੇ ਰਹਿੰਦੀ ਹੈ ਤੇ ਇਸ ਲਈ ਜਦੋਂ ਅਸੀਂ ਸਿੰਘਾੜੇ ਖਾਂਦੇ ਹਾਂ ਤੇ ਸਿੰਘਾੜਿਆਂ ਦੇ ਨਾਲ ਸਾਨੂੰ ਬਹੁਤ ਚੰਗੀ ਮਾਤਰਾ ਵਿੱਚ ਆਇਓਡੀਨ ਵੀ ਮਿਲ ਜਾਂਦਾ ਹੈ, ਇਸ ਵਿੱਚ ਸਾਨੂੰ ਮੈਗਨੀਜ਼ ਵੀ ਮਿਲ ਜਾਂਦਾ ਹੈ। ਤੇ ਥਾਇਰਾਇਡ ਵਾਲੇ ਜਿੰਨੇ ਵੀ ਪਰਸਨ ਹੈ, ਜਿਨ੍ਹਾਂ ਨੂੰ ਵੀ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨਾਂ ਨੂੰ ਜ਼ਰੂਰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਗਲੇ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਹੋਵੇ, ਉਹ ਸਿੰਘਾੜੇ ਅਗਰ ਤੁਸੀਂ ਰੈਗੂਲਰ ਖਾਣਾ ਖਾਓਗੇ ਤਾਂ ਤੁਹਾਡੀ ਇਹ ਪ੍ਰੋਬਲਮ ਠੀਕ ਹੋਣ ਵਾਲੀ ਹੈ। ਅੱਗੋਂ ਆਪਾਂ ਗੱਲ ਕਰੀਏ ਜਿਨ੍ਹਾਂ ਨੂੰ ਵੀ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਰਹਿੰਦੀ ਹੈ, ਪੇਟ ਦੀ ਕੋਈ ਵੀ ਸਮੱਸਿਆ ਰਹਿੰਦੀ ਹੈ, ਉਹਨਾਂ ਲਈ ਵੀ ਸਿੰਘਾੜੇ ਬਹੁਤ ਫਾਇਦੇਮੰਦ ਰਹਿ ਸਕਦੇ ਨੇ। ਜਿਨ੍ਹਾਂ ਨੂੰ ਕਬਜ਼, ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ ਨਾ, ਉਹਨਾਂ ਲਈ ਵੀ ਬਹੁਤ ਅੱਛਾ ਹੈ। ਅੰਤੜੀਆਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਚੱਲਦੀ ਹੈ, ਉੱਥੇ ਵੀ ਸਿੰਘਾੜੇ ਡੇਲੀ ਅਗਰ ਤੁਸੀਂ ਖਾਂਦੇ ਹੋ ਤਾਂ ਤੁਹਾਨੂੰ ਇਸ ਤੋਂ ਬਹੁਤ ਫਾਇਦਾ ਮਿਲੇਗਾ। ਡੀਹਾਈਡਰੇਸ਼ਨ ਦੇ ਵਿੱਚ ਵੀ ਜਿਨ੍ਹਾਂ ਨੂੰ ਪਾਣੀ ਦੀ ਕਮੀ ਰਹਿੰਦੀ, ਕਿਉਂਕਿ ਕਈ ਵਾਰੀ ਹੁੰਦਾ ਦਿਨ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਪੀਆ ਜਾ ਰਿਹਾ ਹੁੰਦਾ, ਤਾਂ ਤੁਸੀਂ ਸਿੰਘਾੜੇ ਅਗਰ ਖਾਂਦੇ ਹੋ ਤਾਂ ਇਸ ਤੋਂ ਚੰਗੀ ਮਾਤਰਾ ਵਿੱਚ ਤੁਹਾਨੂੰ ਪਾਣੀ ਵੀ ਮਿਲ ਜਾਂਦਾ ਹੈ। ਡੀਹਾਈਡਰੇਸ਼ਨ ਯਾਨੀ ਪਾਣੀ ਦੀ ਕਮੀ ਨੂੰ ਦੂਰ ਕਰ ਦਿੰਦੇ ਨੇ ਸਿੰਘਾੜੇ। ਬਹੁਤ ਇਹਦੇ ਵਿੱਚ ਖਾਸ ਗੱਲ ਇੱਕ ਇਹ ਵੀ ਪਾਈ ਜਾਂਦੀ ਹੈ, ਇਸ 'ਚ ਕੈਲਸ਼ੀਅਮ ਬਹੁਤ ਚੰਗੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਸੋ ਹੱਡੀਆਂ ਦੇ ਨੂੰ ਮਜ਼ਬੂਤ ਕਰਨ ਲਈ, ਦੰਦਾਂ ਨੂੰ ਮਜ਼ਬੂਤ ਕਰਨ ਦੇ ਲਈ ਸਿੰਘਾੜੇ ਆਪਣੇ ਆਪ ਵਿੱਚ ਬਹੁਤ ਅੱਛੇ ਨੇ। ਕੈਲਸ਼ੀਅਮ ਦੇਖੋ, ਅੱਜ ਕੱਲ ਬੱਚਿਆਂ ਦੀ ਵੀ ਆਪਾਂ ਗੱਲ ਕਰੀਏ, ਵੱਡਿਆਂ ਦੀ ਗੱਲ ਕਰੀਏ, ਕਈਆਂ ਦੇ ਵਿੱਚ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਕਮੀ ਪਾਈ ਜਾਂਦੀ ਹੈ। ਸੋ ਅਜਿਹੀਆਂ ਚੀਜ਼ਾਂ ਜਿਨ੍ਹਾਂ ਤੋਂ ਸਾਨੂੰ ਚੰਗੀ ਮਾਤਰਾ ਵਿੱਚ ਕੈਲਸ਼ੀਅਮ ਮਿਲ ਰਿਹਾ ਹੈ, ਉਹਨਾਂ ਨੂੰ ਸਾਨੂੰ ਜ਼ਰੂਰ ਖਾਣਾ ਚਾਹੀਦਾ ਹੈ। ਸੋ ਸਿੰਘਾੜੇ ਤੁਸੀਂ ਚਾਹੇ ਕਿਸੇ ਵੀ ਫਾਰਮ ਦੇ ਵਿੱਚ ਖਾਓ, ਚਾਹੇ ਕਿਸੇ ਤਰ੍ਹਾਂ ਇਸਦਾ ਛਿਲਕਾ ਉਤਾਰ ਕੇ ਖਾ ਲਓ ਜਾਂ ਫਿਰ ਕਈ ਇਸਦਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਸਿੰਘਾੜਿਆਂ ਦਾ ਆਟਾ ਜੋ ਹੈ ਵਰਤਿਆ ਜਾਂਦਾ। ਜ਼ਰੂਰੀ ਨਹੀਂ ਜਿਨ੍ਹਾਂ ਨੇ ਵਰਤ ਰੱਖਿਆ ਉਹਨਾਂ ਨੇ ਹੀ ਖਾਣਾ ਹੈ। ਜਦੋਂ ਵੀ ਮੌਸਮ ਆਉਂਦਾ ਹੈ, ਉਸ ਮੌਸਮ ਦੇ ਵਿੱਚ ਸਾਨੂੰ ਮੌਸਮੀ ਚੀਜ਼ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਵਰਤ ਰੱਖਿਆ ਜਾਂ ਨਹੀਂ ਰੱਖਿਆ ਹੈ, ਤੁਸੀਂ ਆਪਣੇ ਡੇਲੀ ਰੂਟੀਨ ਵਿੱਚ ਇਹਨਾਂ ਚੀਜ਼ਾਂ ਨੂੰ ਜ਼ਰੂਰ ਸ਼ਾਮਿਲ ਕਰੋ, ਕਾਫੀ ਫਾਇਦਾ। ਦੇਖੋ, ਕੈਲਸ਼ੀਅਮ ਬਹੁਤ ਚੰਗੀ ਮਾਤਰਾ ਵਿੱਚ ਮਿਲ ਰਿਹਾ। ਅੱਗੋਂ ਜਿਨ੍ਹਾਂ ਦੀ ਹੇਅਰਸ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਤਾਂ ਉੱਥੇ ਹੇਅਰਸ ਦੀ ਹੈਲਥ ਲਈ ਵੀ ਇਹ ਸਿੰਘਾੜੇ ਬਹੁਤ ਯੂਜ਼ਫੁਲ ਰਹਿ ਸਕਦੇ ਨੇ, ਕਿਉਂਕਿ ਇਸ ਦੇ ਵਿੱਚ ਲੈਰਿਕ ਐਸਿਡ ਹੁੰਦਾ ਹੈ ਜੋ ਵਾਲਾਂ ਨੂੰ ਮਜ਼ਬੂਤ ਬਣਾਉਂਦਾ ਹੈ। ਸੋ ਜਿਨ੍ਹਾਂ ਦੇ ਵੀ ਵਾਲ ਝੜਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਨਾ, ਵਾਲ ਝੜਦੇ ਹੀ ਰਹਿੰਦੇ ਨੇ, ਤਾਂ ਉਹ ਜ਼ਰੂਰ ਸਿੰਘਾੜੇ ਖਾਓ ਤੁਸੀਂ, ਔਰ ਤੁਸੀਂ ਜਦੋਂ ਖਾਓਗੇ ਤੁਹਾਨੂੰ ਖੁਦ ਇਸ ਤੋਂ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਫਰਕ ਮਹਿਸੂਸ ਹੋਣ ਵਾਲਾ ਹੈ। ਅਖੀਰ ਦੇ ਵਿੱਚ ਫਿਰ ਉਹੀ ਗੱਲ ਕਰੂੰਗੀ ਜੋ ਸ਼ੁਰੂਆਤ ਵਿੱਚ ਕੀਤੀ ਹੈ ਕਿ ਮੌਸਮੀ ਫਲ, ਫਰੂਟ ਜਾਂ ਸਬਜ਼ੀਆਂ ਜੋ ਵੀ ਹੁੰਦੀਆਂ ਨੇ, ਸਾਨੂੰ ਉਹਨਾਂ ਦਾ ਸੇਵਨ ਲਗਾਤਾਰ ਜ਼ਰੂਰ ਕਰਦੇ ਰਹਿਣਾ ਚਾਹੀਦਾ ਹੈ ਤੇ ਤੁਹਾਨੂੰ ਇਸ ਦੇ ਨਾਲ ਸਿਹਤ ਨਾਲ ਜੁੜੇ ਕਈ ਫਾਇਦੇ ਮਿਲ ਸਕਦੇ ਨੇ। ਸੋ ਜਦੋਂ ਆਪਾਂ ਗੱਲ ਕਰ ਰਹੇ ਹਾਂ ਲਗਾਤਾਰ ਸਿੰਘਾੜਿਆਂ ਦੇ ਫਾਇਦਿਆਂ ਦੀ, ਤਾਂ ਦੇਖੋ, ਜਿਨ੍ਹਾਂ ਨੂੰ ਵੀ ਬੀਪੀ ਨੂੰ ਲੈ ਕੇ ਪ੍ਰੋਬਲਮ ਰਹਿੰਦੀ ਨਾ, ਅੱਜ ਕੱਲ੍ਹ ਦੇਖਦੇ ਹਾਂ ਹਰ ਇੱਕ ਘਰ ਦੇ ਵਿੱਚ ਕਿਸੇ ਨਾ ਕਿਸੇ ਪਰਸਨ ਨੂੰ ਹਾਈ ਬੀਪੀ ਦੀ ਜਾਂ ਲੋ ਬੀਪੀ ਦੀ ਪ੍ਰੋਬਲਮ ਹੈ ਹੀ ਹੈ। ਸੋ ਬੀਪੀ ਨੂੰ ਮੇਨਟੇਨ ਕਰਨ ਵਿੱਚ, ਕੰਟਰੋਲ ਕਰਨ ਦੇ ਵਿੱਚ ਸਿੰਘਾੜੇ ਤੁਹਾਡੀ ਬਹੁਤ ਹੈਲਪ ਕਰਨ ਵਾਲੇ ਨੇ। ਜਿਨ੍ਹਾਂ ਦਾ ਵੀ ਕੋਲੇਸਟ੍ਰੋਲ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਦੇਖੋ, ਬੈਡ ਕੋਲੇਸਟ੍ਰੋਲ ਜੋ ਹੈ ਦਿਲ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ ਤੇ ਉਸ ਨੂੰ ਸਹੀ ਕਰਨਾ ਬਹੁਤ ਜ਼ਰੂਰੀ ਹੈ। ਤੇ ਦੇਖੋ, ਆ ਜਿਵੇਂ ਸਿੰਘਾੜੇ ਹੈ, ਆਪਾਂ ਹੋਰ ਵੀ ਫਾਈਬਰ ਵਾਲੀ ਚੀਜ਼ਾਂ ਦੀ ਗੱਲ ਕਰਦੇ ਹਾਂ, ਤਾਂ ਸਿੰਘਾੜੇ ਵੀ ਜਿਹੜੇ ਹੈ ਕੋਲੇਸਟ੍ਰੋਲ ਯਾਨੀ ਬੈਡ ਕੋਲੇਸਟ੍ਰੋਲ ਨੂੰ ਬੈਲੈਂਸ ਕਰਨ ਦੇ ਵਿੱਚ, ਉਹਨੂੰ ਘਟਾ ਕੇ ਗੁੱਡ ਕੋਲੇਸਟ੍ਰੋਲ ਨੂੰ ਸਹੀ ਮਾਤਰਾ ਵਿੱਚ ਬਣਾਏ ਰੱਖਣ ਵਿੱਚ ਤੁਹਾਡੀ ਮਦਦ ਕਰਨਗੇ। ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਇਹ ਬਹੁਤ ਚੰਗੇ ਰਹਿਣ ਵਾਲੇ ਨੇ। ਦੇਖੋ, ਪਾਣੀ ਦੀ ਕਮੀ ਨੂੰ ਵੀ ਦੂਰ ਕਰਦੇ ਨੇ, ਯਾਨੀ ਪੇਟ ਤੁਹਾਡਾ ਭਰਿਆ ਭਰਿਆ ਰਹਿਣ ਵਾਲਾ ਹੈ ਔਰ ਇਸ ਤੋਂ ਫਾਈਬਰ ਚੰਗੀ ਮਾਤਰਾ ਵਿੱਚ ਮਿਲ ਰਿਹਾ ਹੈ, ਵਿਟਾਮਿਨ ਸੀ ਅੱਛੀ ਮਾਤਰਾ ਵਿੱਚ ਮਿਲ ਰਿਹਾ ਹੈ ਔਰ ਅੱਛੇ ਐਂਟੀਆਕਸੀਡੈਂਟਸ ਤੁਹਾਨੂੰ ਇਸ ਤੋਂ ਮਿਲ ਰਹੇ ਨੇ। ਸਾਡੀ ਬਾਡੀ ਵਿੱਚ ਜਿੰਨੇ ਵੀ ਕੋਈ ਟੌਕਸਿਨਸ, ਕੋਈ ਫ੍ਰੀ ਰੈਡੀਕਲਸ ਆ ਜਾਂਦੇ ਨੇ, ਤੇ ਇਹਨਾਂ ਦੇ ਨਾਲ ਹੀ ਸਾਡੇ ਇੰਟਰਨਲ ਆਰਗਨਸ ਜੋ ਹੈ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿੰਨੇ ਵੀ ਐਂਟੀਆਕਸੀਡੈਂਟ ਰਿਚ ਫੂਡ ਹੁੰਦਾ ਹੈ, ਅਗਰ ਅਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹਾਂ ਤੇ ਇਹ ਸਾਰੇ ਟੌਕਸਿਨਸ ਔਰ ਫ੍ਰੀ ਰੈਡੀਕਲ ਸਾਡੀ ਬਾਡੀ ਤੋਂ ਬਾਹਰ ਹੁੰਦੇ ਨੇ, ਸਾਡੇ ਇੰਟਰਨਲ ਆਰਗਨਸ ਦੀ ਹੈਲਥ ਜੋ ਹੈ ਉਹ ਵਧੀਆ ਬਣੀ ਰਹਿੰਦੀ ਹੈ। ਸੋ ਸਕਿਨ ਦੇ ਲਈ ਵੀ ਸਾਡੇ ਬਹੁਤ ਅੱਛੇ ਰਹਿਣ ਵਾਲੇ ਨੇ। ਕੋਈ ਵੀ ਜੋ ਹੈ ਜਿਸ ਦੇ ਵਿੱਚ ਪਾਣੀ ਚੰਗੀ ਮਾਤਰਾ ਵਿੱਚ ਹੈ, ਵਿਟਾਮਿਨ ਸੀ ਅੱਛੀ ਮਾਤਰਾ ਵਿੱਚ ਮਿਲ ਰਿਹਾ, ਪੋਟਾਸ਼ੀਅਮ, ਮੈਗਨੀਸ਼ੀਅਮ, ਆਇਓਡੀਨ ਅਗਰ ਇਸ ਦੇ ਵਿੱਚ ਮਿਲ ਰਿਹਾ ਹੈ, ਦੇਖੋ ਕੈਲਸ਼ੀਅਮ ਮਿਲ ਰਿਹਾ, ਤਾਂ ਸਕਿਨ ਦੀ ਹੈਲਥ ਵੀ ਸਾਡੀ ਇੱਥੇ ਬਹੁਤ ਚੰਗੀ ਰਹਿਣ ਵਾਲੀ ਹੈ। ਸੋ ਜ਼ਰੂਰ ਖਾਓ ਤੇ ਦੱਸੋ ਤੁਹਾਡੇ ਏਰੀਆ ਦੇ ਵਿੱਚ ਤੁਸੀਂ ਇਸ ਨੂੰ ਖਰੀਦਦੇ ਹੋ, ਕਿਵੇਂ ਖਾਂਦੇ ਹੋ, ਕੀ ਰੈਸਿਪੀ ਤੁਹਾਡੀ ਰਹਿੰਦੀ ਹੈ, ਸ਼ੇਅਰ ਜ਼ਰੂਰ ਕਰਨਾ। ਅਸੀਂ ਹੋਰਾਂ ਨਾਲ ਵੀ ਤੁਹਾਡੀ ਰੈਸਿਪੀ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਅੱਜ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।